ਦੀਦੀ, ਕੀ ਕਰਦੇ ਆ?
ਉਹ ਨਹੀਂ ਭੈਣਾ, ਜਿਹੜੀ ਤੂੰ ਮੁੰਡੇ ਨੂੰ ਚਪੇੜ ਮਾਰੀ ਹੈ ਨਾ, ਵਿਚਾਰਾ ਇੰਨਾ ਰੋ ਰੋ ਖਪਣ ਡਿਆ ਸੀ, ਉਹਨੂੰ ਆਰੇ ਲਾਇਆ ਵਾ ਤੇ ਬਾਹਰ ਘਲਾਇਆ ਵਾ।
ਨਹੀਂ, ਚਪੇੜ ਵੱਜ ਗਈ ਤੇ ਦੀਦੀ ਵੇਖ ਗਈ, ਜਿਹੜਾ ਉਹਨੇ ਨੁਕਸਾਨ ਕੀਤਾ ਉਹ ਨਹੀਂ ਵਿਖਿਆ ਤੁਹਾਨੂੰ?
ਕੀ ਨੁਕਸਾਨ ਕੀਤਾ ਉਹਨੇ?
ਆਹ ਵੇਖੋ, ਮੇਰਾ ਮਹਿੰਗੇ ਭਾਰਾ ਸਾਰਾ ਫੋਨ ਤੋੜ ਕੇ ਰੱਖਤਾ।
ਨਾ ਤੂੰ ਉਹਦੇ ਚਪੇੜ ਮਾਰੀ ਤੇ ਡਰਦੇ ਮਾਰੇ ਨੇ ਉਹਦਾ ਫੋਨ ਹੱਥੋਂ ਡਿੱਗ ਗਿਆ ਹੋਊਗਾ। ਨਾਲੇ ਉਹ ਗੇਮ ਖੇਡਣ ਡਿਆ ਸੀ, ਉਹ ਕਿਹੜਾ ਇਹਦੇ ਨਾਲ ਇੰਨਾ ਛੇੜਛਾੜ ਕਰਨ ਡਿਆ ਸੀ? ਗੇਮ ਤੇ ਨਿਆਣੇ ਖੇਡਦੇ ਹੀ ਹੁੰਦੇ ਆ, ਤੇਰਾ ਮੁੰਡਾ ਵੀ ਤੇ ਖੇਡਦਾ ਹੀ ਆ, ਉਹਨੇ ਖੇਡ ਲਈ ਤੇ ਫਿਰ ਕੀ ਹੋ ਗਿਆ?
ਨਹੀਂ, ਮੇਰਾ ਮੁੰਡਾ ਤੇ ਵੇਖ ਗਿਆ, ਪਰ ਮੇਰਾ ਮੁੰਡਾ ਇਹਦਾ ਨੁਕਸਾਨ ਤੇ ਨਹੀਂ ਨਾ ਕਰਦਾ ਫਿਰਦਾ। ਮੈਂ ਉਹਦੇ ਚਪੇੜ ਬਾਅਦ ਚ ਮਾਰੀ, ਪਹਿਲਾਂ ਉਹਨੇ ਮੇਰਾ ਫੋਨ ਤੋੜਿਆ, ਫੇਰ ਮੈਂ ਉਹਦੇ ਚਪੇੜ ਮਾਰੀ ਆ। ਉਹ ਚਪੇੜ ਵੱਜੀ ਤੇ ਤੁਹਾਨੂੰ ਵੇਖ ਜਾਂਦੀ ਆ। ਆਹ ਹੁਣ ਕੌਣ ਭਰਪਾਈ ਕਰੂਗਾ ਜਿਹੜਾ ਇੰਨਾ ਨੁਕਸਾਨ ਹੋ ਗਿਆ ਵਾ?
ਕਿੰਨਾ ਕੁ ਨੁਕਸਾਨ ਹੋ ਗਿਆ? ਇੰਨੀ ਕਿ ਉਹ ਟੱਚ ਤੇ ਪੈ ਹੀ ਜਾਂਦੀ ਆ।
ਪਵਾਉਣ ਜਾਓ ਤੇ ਪਤਾ ਕਿੰਨੇ ਦੀ ਪੈਂਦੀ ਆ? ਐਵੇਂ ਤਾਂ ਨਹੀਂ ਪੈਣ ਦੀ, ਗੱਲਾਂ ਦੇ ਵਿੱਚ ਹੀ ਪੈ ਜਾਣੀ ਆ। ਹੁਣ ਇਹਦੀ ਭਰਪਾਈ ਕਰੋ। ਮੈਂ ਸੋਚਿਆ ਸੀ ਵੀ ਇਹਨੂੰ ਵੇਚ ਕੇ ਤੇ ਆਪਣੇ ਮੁੰਡੇ ਦੀਆਂ ਕਿਤਾਬਾਂ ਕਤੂਬਾਂ ਲਿਆ ਕੇ ਤੇ ਉਹਨੂੰ ਸਕੂਲੇ ਐਡਮਿਸ਼ਨ ਕਰਾ ਦੂੰਗੀ, ਤੇ ਤੁਸੀਂ ਤਾਂ ਸਾਰਾ ਨੁਕਸਾਨ ਕਰਕੇ ਰੱਖਤਾ। ਅੱਜ ਜਦੋਂ ਮੈਂ ਲਿਆ ਸੀ 50,000 ਦਾ ਸੀ, ਮੈਂ ਗੱਲ ਕੀਤੀ ਸੀ ਦੁਕਾਨ ਤੇ, ਉਹ ਕਹਿੰਦਾ ਸੀ ਚੱਲ 15,000 ਦਾ ਵੇਚ ਜਾਣਾ ਤੁਹਾਡਾ ਫੋਨ, ਤੇ ਤੁਸੀਂ ਤੇ ਆ 15,000 ਜੋਗਾ ਵੀ ਨਹੀਂ ਰਹਿੰਦਾ ਹੁਣ। ਹੁਣ ਦੋ 15,000 ਰੁਪਈਆ ਇੱਥੇ ਰੱਖੋ।
ਨਾ ਮੈਂ ਕਿੱਥੋਂ ਦਵਾਂ? ਮੇਰੇ ਕੋਲ ਹੈਗੇ ਆ ਪੈਸੇ? ਮੇਰੀ ਕਿਹੜੀ ਨੌਕਰੀ ਲੱਗੀ ਆ ਜੇ ਮੇਰੇ ਘਰ ਵਾਲੇ ਦੀ ਲੱਗੀ ਆ ਵੀ ਮੈਂ ਪੈਸੇ ਦਵਾਂ ਤੈਨੂੰ?
ਉਹ ਪਹਿਲਾਂ ਸੋਚਣਾ ਸੀ ਨਾ ਨੌਕਰੀ ਲੱਗੀ ਕਿ ਨਹੀਂ ਲੱਗੀ। ਇੰਨਾ ਪਤਾ ਵਾ ਵੀ ਨਿਆਣੇ ਵੱਡੇ ਵੱਡੇ ਸਕੂਲਾਂ 'ਚ ਪੜਾਉਣੇ ਆ, ਤੇ ਜਿਹੜਾ ਉਹਨਾਂ ਦੂਜੇ ਦਾ ਨੁਕਸਾਨ ਕੀਤਾ, ਇਹ ਜਿੱਥੋਂ ਮਰਜ਼ੀ ਭਰੋ।
ਤੇ ਰਾਜਵਿੰਦਰ, ਇਹ ਗੱਲ ਤੂੰ ਵੀ ਸੋਚ ਸਕਦੀ ਨਾ, ਜਦੋਂ ਤੈਨੂੰ ਪਤਾ ਵਾ ਘਰ ਦੇ ਵਿੱਚ ਨਿਆਣੇ ਆ ਤੇ ਤੂੰ ਫੋਨ ਹੂਰੇ ਪਰੇ ਰੱਖਦੀ ਆ, ਡਰੋਰ ਹੈਗੇ ਉਹ ਚ ਰੱਖ ਲੈਂਦੀ।
ਤੇ ਚਾਰਜ ਲਾ ਕੇ ਕਿਹੜਾ ਮੈਂ ਰੋਜ਼ ਵਾੜ ਦੇਣਾ ਸੀ? ਮੈਂ ਤਾਂ ਆਪਣੇ ਕਮਰੇ 'ਚ ਲਾਇਆ ਸੀ। ਪਹਿਲਾਂ ਉਹਨੂੰ ਸਮਝਾਇਆ ਕਰੋ ਨਾ ਵੀ ਦੂਜੇ ਦੇ ਕਮਰੇ 'ਚ ਜਾਈਦਾ ਹੀ ਨਹੀਂ ਹੁੰਦਾ, ਅਗਲੇ ਦੀ ਚੀਜ਼ ਨੂੰ ਨਹੀਂ ਛੇੜੀਦਾ। ਭੂਏ ਤੇ ਇੰਨਾ ਚਾੜਿਆ ਵਾ।
ਰਾਜਵਿੰਦਰ, ਕੀ ਕੀ ਸਮਝਾਵਾਂ? ਹੈ ਤੇ ਉਹ ਬੱਚਾ ਹੀ ਆ ਨਾ, ਇੰਨੀ ਤੇ ਨਹੀਂ ਨਾ ਉਹਨੂੰ ਸਮਝ। ਤੂੰ ਤੇ ਲੜਨ ਹੀ ਬਹਿ ਗਈ ਆ। ਨਾਲੇ ਮੈਂ ਜਿਹੜਾ 10,000 ਰੁਪਇਆ ਲਿਆਂਦਾ ਵਾ ਨਾ, ਮੈਂ ਆਪਣੇ ਮੁੰਡੇ ਦੀ ਐਡਮਿਸ਼ਨ ਕਰਾਉਣੀ ਆ। ਦੱਸ, ਮੈਂ ਨਹੀਂ ਆਪਣਾ ਮੁੰਡਾ ਪੜਾਉਣਾ? ਮੈਂ ਹੁਣ ਇਹਦੀ ਭਰਪਾਈ ਕਿੱਦਾਂ ਕਰਾਂ, ਦੱਸ?
ਉਹ ਤੁਹਾਡੀ ਸਿਰਦਰਦੀ ਆ ਵੀ ਮੁੰਡੇ ਦੀ ਐਡਮਿਸ਼ਨ ਕਰਾਉਣੀ ਕਿ ਨਹੀਂ ਕਰਾਉਣੀ, ਪਰ ਮੈਨੂੰ ਪੈਸੇ ਚਾਹੀਦੇ ਆ, ਅਭੀ ਤੋਂ ਤਭੀ ਚਾਹੀਦੇ ਆ। ਹੁਣੇ ਰੱਖੋ ਇੱਥੇ। ਐਡਮਿਸ਼ਨ ਐਡਮੂਸ਼ਨਾਂ ਬਾਅਦ ਚ ਸੋਚਿਓ ਵੀ ਕਿੱਥੋਂ ਹੁੰਦੀਆਂ ਤੇ ਕਿੱਥੋਂ ਨਹੀਂ ਹੁੰਦੀਆਂ।
ਰਾਜਵਿੰਦਰ, ਹੈ ਤੇ ਉਹ ਨਿਆਣਾ ਹੀ ਆ ਨਾ, ਤੂੰ ਪੱਟ ਦੇਣੀ ਉਹਦੇ ਚਪੇੜ ਮਾਰ ਦਿੱਤੀ। ਨਿਆਣੇ ਨਾਲ ਪਿਆਰ ਨਾਲ ਰਹੀਦਾ ਹੁੰਦਾ ਵਾ। ਹੈ ਤੂੰ ਚਾਚੀ ਆ ਨਾ, ਜੇ ਮਾਵਾਂ ਵਾਂਗੂ ਰਵੇ ਤੇ ਤੈਨੂੰ ਮਾਵਾਂ ਵਾਂਗੂ ਉਹ ਸਮਝੇ। ਕੱਲ ਨੂੰ ਵੱਡਾ ਹੋਇਆ, ਵੱਧ ਘੱਟ ਬੋਲਿਆ, ਫਿਰ ਤੂੰ ਕਹਿਣਾ ਵੀ ਇਹ ਚੱਜ ਨਾਲ ਨਹੀਂ ਬੋਲਦਾ।
ਦੀਦੀ, ਮੇਰੇ ਨਾਲ ਵੱਧ ਘੱਟ ਗੱਲਾਂ ਨਾ ਕਰੋ, ਮੇਰੇ ਪੈਸੇ ਇੱਥੇ ਰੱਖੋ ਤੇ ਮੈਨੂੰ ਪੈਸੇ ਚਾਹੀਦੇ ਆ। ਮੈਂ ਤੁਹਾਡੀਆਂ ਗੱਲਾਂ ਸੁਣਨ ਨਹੀਂ ਆਈ ਹੈਗੀ ਇੱਥੇ।
ਨਹੀਂ, ਕੀ ਹੋਇਆ ਹੁਣ? ਕਾਹਤੋਂ ਬੋਲਣ ਡਈ ਆਂ ਜੇ ਬਲਜੀਤ?
ਹੁਣ ਆ ਗਈ ਆ, ਆਹ ਵੇਖ ਲੋ, ਇਹਦੇ ਮੁੰਡੇ ਨੇ ਮੇਰਾ ਸਾਰਾ ਫੋਨ ਤੋੜ ਕੇ ਰੱਖਤਾ ਮੰਮੀ।
ਰਾਜਵਿੰਦਰ, ਇਹਦਾ ਮੁੰਡਾ, ਇਹਦਾ ਮੁੰਡਾ, ਇਹ ਕਿੱਦਾਂ ਦੀ ਗੱਲ ਕਰਨ ਡਈ ਆ? ਫੇਰ ਕੀ ਜੇ ਨਿਆਣੇ ਕੋਲੋਂ ਟੁੱਟ ਵੀ ਗਿਆ, 2-400 ਰੁਪਈਆ ਲਾ, ਤੈਨੂੰ ਠੀਕ ਕਰਾ ਲਾ।
ਕਿਹੜੀਆਂ ਮੰਮੀ ਗੱਲਾਂ ਕਰਦੇ ਆ? 2-400 ਨਹੀਂ ਲੱਗਣਾ। ਮੇਰਾ 15,000 ਰੁਪਏ ਦਾ ਸੌਦਾ ਹੋਇਆ ਸੀ ਤੇ ਮੈਂ 15,000 ਦਾ ਵੇਚਣਾ ਸੀ। ਇਹਨਾਂ ਨੂੰ ਕਹੋ ਪੈਸੇ ਇੱਥੇ ਰੱਖ ਦੋ ਤੇ ਬਾਅਦ ਮੇਰੀ ਗੱਲ ਲੜਾਈ ਖਤਮ।
ਲੈ ਦੱਸ।
ਨਹੀਂ, ਜੇ ਤੇਰਾ ਸੌਦਾ ਹੋਇਆ ਸੀ ਦੁਕਾਨ ਤੇ, ਤੇ ਉੱਥੇ ਚੱਲਦਾ ਹੀ ਛੱਡ ਕੇ ਆਉਣਾ ਸੀ ਨਾ। ਜੇ ਹੁਣ ਇਹ ਚੱਲੂਗਾ ਨਾ ਤੇ ਮੈਂ ਇਹਨੂੰ ਸਿਰ 'ਚ ਮਾਰਨਾ, ਤੇ 15,000 ਰੁਪਏ ਮੈਂ ਕਿੱਥੋਂ ਲੈ ਕੇ ਆਵਾਂ?
ਪਰ ਉਦੋਂ ਤੇ ਇਹ ਚੱਲਦਾ ਸੀ ਨਾ, ਖਰਾਬ ਤਾਂ ਤੁਸੀਂ ਕੀਤਾ ਨਾ।
ਨਹੀਂ ਛੱਡੋ ਨੀ, ਐਵੇਂ ਨਾ ਲੜੀ ਜਾਓ। ਪਹਿਲਾਂ ਦੁਕਾਨ ਤੇ ਖੜੋ ਨੂੰ ਵਿਖਾਲ ਕੇ ਆਓ। ਜੇ ਠੀਕ ਹੁੰਦਾ ਤਾਂ 2-400 ਲੱਗ ਵੀ ਜਾਊਗਾ ਤਾਂ ਅਸੀਂ ਦੇ ਦਾਂਗੇ। ਹੋਰ ਦੱਸ ਕੀ ਆਨੀ ਆ, ਇਹਨੂੰ ਠੀਕ ਕਰਾ ਲਾ।
ਮੈਨੂੰ 2-400 ਨਹੀਂ ਚਾਹੀਦਾ, ਮੈਨੂੰ ਪੂਰੇ ਪੈਸੇ ਚਾਹੀਦੇ ਆ। ਮੈਂ ਆਪਣੇ ਮੁੰਡੇ ਦੀ ਐਡਮਿਸ਼ਨ ਕਰਾਉਣੀ ਆ। ਇਹਨਾਂ ਨੇ ਤਾਂ ਜਿੱਥੇ ਮਹੀਨਾ ਨਹੀਂ ਕਰਾਈ ਤੇ ਮਹੀਨਾ ਹੋਰ ਨਾ ਕਰਾਉਣਗੇ ਤੇ ਇਹਨਾਂ ਦਾ ਤਾਂ ਸਰ ਜਾਣਾ, ਪਰ ਮੇਰਾ ਨਹੀਂ ਨਾ ਸਰਨਾ ਹੈਗਾ। ਮੇਰਾ ਬੱਚਾ ਸਕੂਲ ਜਾਂਦਾ ਵਾ।
ਨਾ ਰਾਜਵਿੰਦਰ, ਤੇਰਾ ਬੱਚਾ ਤੇ ਉਹਦਾ ਬੱਚਾ ਏਦਾਂ ਨਹੀਂ ਕਹੀਦਾ ਹੁੰਦਾ, ਮੇਰਾ ਬੱਚਾ ਤੇ ਉਹਦਾ ਬੱਚਾ, ਏਦਾਂ ਫਿੱਕ ਪੈ ਜਾਂਦੀ ਆ। ਨਾਲੇ ਨਿਆਣੇ ਬੱਚੇ ਸਾਰੇ ਇੱਕ ਹੀ ਹੁੰਦੇ ਆ, ਤੇਰੇ 'ਚ ਤੇ ਉਹਦੇ 'ਚ ਨਾਲੇ ਕੋਈ ਫਰਕ ਵਾ? ਤੇ ਨਾਲੇ ਰਹੀ ਗੱਲ ਫੋਨ ਦੀ, ਤੇ ਕੋਈ ਗੱਲ ਨਹੀਂ ਜੇ ਟੁੱਟ ਗਿਆ, ਜੇ ਉਹਦੇ ਕੋਲ ਨਿੱਕੇ ਕੋਲ ਟੁੱਟ ਜਾਂਦਾ ਤੇ ਫੇਰ ਤੂੰ ਕੀ ਕਰਦੀ? ਤੇ ਉਹਨੂੰ ਏਦਾਂ ਹੀ ਕਹਿੰਦੀ ਵੀ ਮੈਨੂੰ ਪੈਸੇ ਦੇ। ਇਹ ਕੋਈ ਬਗਾਨੀ ਜਿੰਨਾ ਏਦਾਂ ਬੋਲਣ ਡਈ ਤੂੰ ਪੁੱਤ।
ਮੈਂ ਆਪਣਾ ਮੁੰਡਾ ਇੰਨਾ ਭੂਏ ਨਹੀਂ ਚੜਾਇਆ ਜਿੰਨਾ ਇਹਨਾਂ ਨੇ ਚੜਾਇਆ ਵਾ।
ਏਦਾਂ ਦੇ ਹੀ ਆ ਦੋਵੇਂ ਨਿਆਣੇ, ਇੱਕੋ ਜਿਹੇ ਆ, ਪਰ ਤੂੰ ਹੁਣ ਜ਼ਿਆਦਾ ਗੱਲ ਫੜ ਲਈ ਆ।
ਨਾਲੇ ਇੱਕੋ ਜਿਹੇ ਨਿਆਣੇ ਹੋਣ ਨਾ ਤੇ ਲੜਦੇ ਵੀ ਆ, ਤੇ ਨਾਲੇ ਵੇ ਉਹ ਸਕੂਲੇ ਨਾ ਪਾਊਗੀ, ਉਹ ਤੇ ਵੱਡਾ ਵਾ, ਐਵੇਂ ਵਗ ਰਲ ਜੂਗਾ। ਏਦਾਂ ਨਹੀਂ ਕਰੀਦਾ ਹੁੰਦਾ, ਸਗੋਂ ਆਪ ਨਾਲ ਹੋ ਕੇ ਕਰਾਈ ਦੀ ਹੁੰਦੀ ਆ ਨਿਆਣੇ ਦੀ ਪੜ੍ਹਾਈ। ਏਦਾਂ ਨਹੀਂ ਉਹ ਗੱਲ ਪਿੱਛੇ ਪਾਈਦਾ ਹੁੰਦਾ ਵੱਡਿਆਂ ਨੂੰ।
ਉਹ ਮੰਮੀ ਇਹਨਾਂ ਦੀ ਸਿਰਦਰਦੀ ਆ, ਪੜਾਉਣਾ ਨਹੀਂ ਪੜਾਉਣਾ ਉਹ ਮੇਰੀ ਸਿਰਦਰਦੀ ਨਹੀਂ ਹੈਗੀ। ਮੇਰਾ ਤੇ ਜਿਹੜਾ ਨੁਕਸਾਨ ਆਇਆ ਉਹ ਭਰੋ, ਤੇ ਜਿੱਡੀਆਂ ਇਹ ਸ਼ੈਵਾਂ ਦੇਣ ਡਈ ਨਾ ਹੁਣੇ ਹੀ ਆਪਣੇ ਮੁੰਡੇ ਨੂੰ, ਵੇਖਿਓ ਇੱਥੇ ਤੁਸੀਂ ਇੱਥੇ ਮੈਂ, ਵੱਡਾ ਹੋ ਕੇ ਨਾ ਨਾ ਸਿਰਾਂ 'ਚ ਗਲੀਆਂ ਕਰਿਆ ਕਰੋਗੇ, ਫੇਰ ਲੱਗ ਜੂ ਤੁਹਾਨੂੰ ਪਤਾ।
ਚੱਲ ਬਲਜੀਤ, ਦੇ ਪੁੱਤ ਪੈਸੇ ਜਿੰਨੇ ਮੰਗਦੀ ਦੇ ਦੇ, ਕੋਈ ਗੱਲ ਨਹੀਂ।
ਮੰਮੀ, ਮੈਂ ਆਪਣੇ ਮੁੰਡੇ ਦੀ ਐਡਮਿਸ਼ਨ ਕਰਾਉਣੀ ਆ, ਮੈਂ ਫਿਰ ਕਿੱਦਾਂ ਕਰਾਉਂਗੀ, ਦੱਸੋ ਤੁਸੀਂ ਪਹਿਲਾਂ।
ਪੁੱਤ ਤੂੰ ਫਿਕਰ ਨਾ ਕਰ, ਮੈਂ ਬੈਠੀ ਆ ਨਾ, ਕਰਵਾਵਾਂਗੇ ਐਡਮਿਸ਼ਨ, ਅਸੀਂ ਜਿੱਦਾਂ ਮਰਜ਼ੀ ਕਰਵਾਵਾਂਗੇ, ਕਰਵਾਵਾਂਗੇ। ਤੇ ਤੂੰ ਇਹਨੂੰ ਪੈਸੇ ਦੇ ਤੇ ਕੰਮ ਨਿਬੇੜ, ਕਲਾ ਮੁਕਾਓ ਘਰ ਜਿਹੜੀ ਕਲਾ ਪਾਈ ਤੁਸੀਂ।
ਗੱਲ ਹੋਰ ਕੋਈ ਨਹੀਂ ਹੈਗੀ, ਪੈਸੇ ਦਿਖਣ ਡੇ ਇਹਨਾਂ ਨੂੰ ਮੇਰੇ ਕੋਲ ਹੈਗੇ ਆ, ਤੇ ਜੇ ਮੇਰੇ ਕੋਲ ਨਾ ਹੁੰਦੇ ਫੇਰ ਇਹਨਾਂ ਨੇ ਮੇਰੇ ਕੋਲ ਕਿੱਥੋਂ ਲੈ ਲੈਣੇ ਸੀ? ਹੁਣ ਤੇ ਮੈਂ ਮੱਥਾ ਡਾਊਂਗੀ ਜਿੱਦਾਂ ਵੀ ਹੈਗਾ। ਮੈਂ ਬੜੀ ਮੁਸ਼ਕਲ ਕਰਕੇ ਲਿਆਂਦੇ ਸੀ, ਮੁੰਡੇ ਦੀ ਐਡਮਿਸ਼ਨ ਕਰਾਉਣੀ ਸੀ, ਤੇ ਪਰ ਹੁਣ ਇਹਨਾਂ ਦਾ ਉਹਦੇ ਵੱਲ ਧਿਆਨ ਹੋ ਗਿਆ ਵਾ।
ਆਹ ਕਿੱਦਾਂ ਦੀਆਂ ਗੱਲਾਂ ਹੋ ਗਈਆਂ? ਸਾਨ ਤਾਂ ਨਹੀਂ ਕਰਨਾ, ਜਿਹੜੇ ਦੇਣੇ ਉਹ ਤੇ ਦੇਣੇ ਹੀ ਆ।
ਮੈਂ ਆਖਣ ਡਈ ਆ, ਇੱਕ ਗੱਲੋਂ ਤੇ ਚੰਗਾ ਹੋਇਆ ਨਾ ਮੁੰਡਾ ਸਾਡਾ ਬਾਹਰ ਵਾ, ਜੇ ਇੱਥੇ ਹੁੰਦਾ ਤੇ ਕੀ ਸਾਡਾ ਹਾਲ ਬਣਨਾ ਸੀਗਾ।
ਨਹੀਂ ਤੇ ਕੀ ਹਾਲ ਬਣਨਾ ਸੀ? ਸਾਡੇ ਕੋਲ ਚਾਰ ਪੰਜ ਪੈਲੀਆਂ ਆਪਣੀਆਂ ਵਾ, ਚਾਰ ਬਲਜੀਤ ਦੀਆਂ ਪੈਲੀਆਂ ਵਾ, ਅਸੀਂ ਵਾਹੁਣ ਡਏ, ਕੋਈ ਗੱਲ ਨਹੀਂ। ਮੈਂ ਕਿਹੜਾ ਘਲਾ ਕੇ ਉਹਨੂੰ ਖੁਸ਼ ਸੀ। ਤੇ ਚਲੋ ਇਹ ਵੀ ਤੁਸੀਂ ਹੁਣ ਤੁਹਾਡੇ ਮਾਂ ਪੁੱਤਾਂ ਦੀਆਂ ਰਲੀਆਂ ਚੁਗਦੀਆਂ ਸੀ ਤੇ ਉਹ ਚਲ ਗਿਆ ਤੇ ਵਧੀਆ ਹੋ ਗਿਆ ਸਗੋਂ।
ਨਹੀਂ, ਸ਼ੁਕਰ ਕੀਤਾ ਵਾ, ਘਰ ਤੇ ਜਿੰਨੇ ਮਰਜ਼ੀ ਖੂਹ ਦੀ ਮਿੱਟੀ ਖੂਹ ਲੱਗਦੀ ਜਾਂਦੀ ਆ, ਨਾਲੇ ਵਾਧੂ ਦਾ ਰੌਲਾ ਰੱਪਾ, ਖਿਜਾ ਖਿਜਾਟ। ਇੱਕ ਗੱਲੋਂ ਤੇ ਮਾਲਕ ਨੇ ਬਹੁਤ ਵਧੀਆ ਕੀਤਾ। ਤੇ ਦੂਜੀ ਗੱਲ, ਤੁਸੀਂ ਚਲ ਗਏ ਬਲਜੀਤ ਨੂੰ ਚੜਾਉਣ ਬੱਸੇ ਤੇ ਚੰਗਾ ਹੋਇਆ, ਤੇ ਜੇ ਕਿਤੇ ਬਲਜੀਤ ਰਾਜ ਦੇ ਘਰ ਥਾਣੀ ਲੰਘ ਜਾਂਦੀ ਨਾ, ਤੇ ਅੱਜ ਹੀ ਮੂਲੀਆਂ ਪੱਤੇ ਅੱਡ ਹੋ ਜਾਣੇ।
ਆਈ ਅਕਲ ਟਿਕਾਣੇ ਹੁਣ ਤੇਰੀ? ਲੱਗਾ ਪਤਾ ਨਾ ਹੁਣ?
ਆ ਗਈ ਸੀ ਨਾ?
ਆਈ ਸੀ ਨਾ ਇੱਥੇ ਰਾਜ।
ਮੈਂ ਉਹ ਲੱਗਾ ਆਖਣ ਵੀ ਇੱਥੇ ਆਈ ਸੀ ਗੱਲਾਂ ਕੀਤੀਆਂ ਹੋਣਗੀਆਂ, ਮੈਨੂੰ ਤੇ ਹੁਣ ਪਤਾ ਨਹੀਂ ਵੀ ਕੀ ਗੱਲਾਂ ਕੀਤੀਆਂ ਕੀ ਨਹੀਂ, ਤੂੰ ਵੀ ਲਾਗੇ ਬੈਠੀ ਹੋਊਂਗੀ।
ਤੇ ਪਤਾ ਮੈਨੂੰ ਵੀ ਪਤਾ ਵੀ ਚੁਗਲੀਆਂ ਹੀ ਕੀਤੀਆਂ, ਲਾਗੇ ਤੇ ਨਹੀਂ ਮੈਂ ਬੈਠੀ, ਮੈਨੂੰ ਤੇ ਠਾਲ ਦਿੱਤਾ ਸੀ। ਤੇ ਜਦੋਂ ਮੈਂ ਆਈ ਆ ਪੌੜੀ ਚੋਂ ਹੌਲੀ ਹੌਲੀ ਸੁਣਦੀ ਆਉਣੀ ਹੈ ਨਾ, ਉਦੋਂ ਡਈ ਸੀ ਆਖਣ, ਸਾਡੇ ਘਰੋਂ ਹੋ ਕੇ ਜਾਵੀਂ, ਮੈਂ ਤੇਰੇ ਨਾਲ ਇਦਾਂ ਕਰੂੰ ਉਦਾਂ ਕਰੂੰ। ਬਹੁਤ ਜ਼ਿਆਦੀਆਂ ਉਹਨੇ ਚੜਾਈ ਦੀਆਂ ਗੱਲਾਂ ਕੀਤੀਆਂ, ਮੈਂ ਤੁਹਾਨੂੰ ਅੱਗੇ ਵੀ ਦੱਸੀਆਂ ਵਾ। ਤੇ ਪਰ ਹੁਣ ਮੇਰੀ ਗੱਲ ਸੁਣ ਲਓ, ਹੁਣ ਜੇ ਬਲਜੀਤ ਨੂੰ ਅਜੇ ਹੁਣ ਪੈਸੇ ਤੁਸੀਂ ਦਿੱਤੇ ਆ, ਦਿੱਤੇ ਹੀ ਆ ਨਾ, ਅਜੇ ਕਿੰਨੇ ਦਿਨ ਹੋਏ ਆ ਕਿਤੇ? ਸੁਣਦੇ ਜੇ ਗੱਲ? ਮੈਂ ਬਲਜੀਤ ਨੂੰ ਹੁਣ ਪੈਸੇ ਦਿੱਤੇ ਆ ਨਾ, ਤੇ ਗਾਂਹ ਨਾ ਏਡੀ ਛੇਤੀ ਹੁਣ ਹਾਂ ਕਰ ਦਿਓ ਉਹਨੂੰ।
ਤੇ ਦੱਸ, ਮੈਂ ਉਹ ਗੱਲ ਵੀ ਮੈਂ ਸ਼ਦਾਈ ਆ ਵੀ ਉਹਨੂੰ ਹਾਂ ਮੈਂ ਕਰ ਦੂੰਗਾ? ਹੁਣ ਤੇ ਉਹ 10,000 ਰੁਪਇਆ ਲੈ ਕੇ ਗਈ ਆ, ਤੇ ਉਹ ਵੀ ਕਿਤੇ ਮੰਗ ਤੇ ਨਹੀਂ ਲੈਣ ਲੱਗੀ। ਅਸੀਂ ਤਾਂ ਇਦਾਂ ਹੀ ਆ ਕਿ ਸਹੀ ਛਮਾਹੀ ਪੈਸੇ ਦਿੰਦੇ ਆ ਕੋ।
ਛੇ ਛਮਾਹੀ ਦੀ ਗੱਲ ਵਾ? ਕਿੰਨੀ ਵਾਰ ਤੇ ਪੈਸੇ ਦਿੱਤੇ ਆ, ਜਿਹੜਾ ਅਸੀਂ ਜਾਣੇ ਦੇ ਕੇ ਉਹਨੇ, ਜਿਹੜੀ ਉਦਾਂ ਮਿਲਣੇ ਆਉਂਦੀ ਦੇ ਦਈਦੇ ਆ, ਉਹ ਕਿਸੇ ਗੱਲ ਗਿਣਤੀ 'ਚ ਵੀ ਨਹੀਂ ਗਏ।
ਨਹੀਂ, ਗੱਲ ਗਿਣਤੀ 'ਚ ਹੈਗੇ ਆ। ਤੇ ਇਹ ਆ ਵੀ 10,000 ਰੁਪਇਆ ਤਾਂ ਉਹਨੇ ਹੁਣ ਹੀ ਮੰਗਿਆ ਸਾਡੇ ਕੋਲ। ਕਦੀ ਤੇ ਉਦਾਂ ਹੀ ਆ ਨਾ, ਕਦੀ 1000 ਦੇਤਾ, ਕਦੀ ਸੂਟ ਦੇਤਾ, ਕਦੀ ਕੋਹ ਦੇਤਾ।
ਪਰ ਮੇਰਾ ਮਨ ਵਾ ਵੀ ਤੁਸੀਂ ਲਿਖਿਆ ਕਰੋ, ਜੋ ਪੈਸਾ ਦਿੰਦੇ ਆ ਨਾ ਲਿਖੋ। ਕੱਲ ਨੂੰ ਕੋਈ ਗੱਲਬਾਤ ਹੋਈ ਨਾ ਤੇ ਦੱਸਣ ਵਾਲੇ ਤੇ ਬਣਾਂਗੇ ਵੀ ਆਪੇ ਕੁੜੀ ਨੂੰ ਪੈਸੇ ਦਿੰਦੇ ਰਹੇ ਆ ਆਪਾਂ।
ਤੇ ਨਹੀਂ ਤੇ ਕੁੜੀ ਮੁੱਕਰ ਚੱਲੀ ਆ ਵੀ ਮੈਨੂੰ ਨਹੀਂ ਦਿੰਦੇ ਰਹੇ।
ਚੇਤਾ ਰਹਿੰਦਾ ਵਾ ਘਰ ਦੇ ਵਿੱਚ? ਕੁੜੀ ਤੇ ਨਾ ਮੁਕਰੂਗੀ ਤੇ ਚੁੱਕਣਾ ਪੱਥਰ ਪਾੜ ਦਿੰਦੀ ਆ, ਜਿਹੋ ਜੀ ਰਾਜ ਵਾ। ਜੇ ਕਿਤੇ ਉਹਦੀ ਟੇਟੇ ਚੜ ਗਈ ਨਾ ਤੇ ਸਭ ਕੁਝ ਵੱਖਰਾ ਹੋ ਜਾਣਾ ਵਾ। ਦੂਜੀ ਗੱਲ ਹੋਰ ਸੁਣ ਲਓ, ਨੌ ਰਾਣੀ ਦੀ ਆਂਦੀ ਆ ਵੀ ਐ ਸਕੂਲ ਦੇ ਵਿੱਚ ਹੁਣ ਐਡਮਿਸ਼ਨ ਨਹੀਂ ਕਰਾਉਣੀ ਹੋਸਟਲ 'ਚ, ਹੁਣ ਦੂਜੇ 'ਚ ਕਰਾਉਣੀ ਆ।
ਅੱਛਾ।
ਹਾਂ।
ਉਹ ਤਾਈਓ ਮੇਰੇ ਲਾਗੇ ਬੁਝਾਰਤਾਂ ਪਾਉਂਦੀ ਸੀ, ਉਹ ਨਾ ਹੋਸਟਲ ਚੇਂਜ ਕਰਨਾ, ਹੋਸਟਲ ਚੇਂਜ ਕਰਨਾ, ਤੇ ਮੈਂ ਇੰਨੀ ਗੱਲ ਗੌੜੀ ਨਹੀਂ। ਮੈਂ ਕਿਹਾ ਚੱਲ ਇੱਥੇ ਅੰਮ੍ਰਿਤਸਰ ਪਾ ਦੂਗੀ ਜਾਂ ਚੰਡੀਗੜ੍ਹ ਪਾ ਦੂਗੀ। ਹੁਣ ਮੈਨੂੰ ਇੰਨਾ ਥੋੜਾ ਪਤਾ ਸੀ ਵੀ ਕਿ ਉਹਨੇ ਹੋਸਟਲ ਕਿੱਥੇ ਚੇਂਜ ਕਰਨਾ।
ਸਾਡੇ ਵਰਗਿਆਂ ਨੂੰ ਕਿੰਨੇ ਪੁੱਛਣਾ ਵਾ, ਨਾਲੇ ਮੇਰੇ ਵਰਗੀ ਨੂੰ। ਮੁੰਡੇ ਦਾ ਫੋਨ ਆਇਆ, ਉਹਦੇ ਨਾਲ ਗਿਟਮਿਟ ਹੋ ਗਈ ਆ, ਦੋ ਤਿੰਨ ਜਾਣੀਆਂ ਬਾਹਰ ਗਏ ਬੰਦੇ, ਟੌਰਾਂ ਨਾਲ ਫਿਰਦੀਆਂ, ਜੋ ਸਲਾਹ ਕਰਦੀਆਂ ਇੱਕ ਜਾਣੀ, ਹਾਂ ਦੀਦੀ ਏਦਾਂ ਕਰ ਲਾਂਗੇ, ਉੱਥੇ ਵਧੀਆ ਵਾ, ਉੱਥੇ ਵਧੀਆ। ਮੈਨੂੰ ਹੁਣ ਦੱਸ ਕੇ ਪਤਾ ਗਈ ਜਾਣ ਲੱਗਿਆ, ਅਸੀਂ ਡਲਹੌਜੀ ਚੱਲੇ ਆ, ਜਾਣ ਲੱਗਿਆ ਉਹ ਵੀ ਤੇ ਗੱਡੀ ਕਿਰਾਏ ਤੇ ਕਰਕੇ ਦਿੱਤੀ ਮੁੰਡੇ ਸਾਡੇ ਨੇ ਪਹਿਲਾਂ, ਗਾਡੂ ਨੇ। ਉਹਨੇ ਨਹੀਂ ਸਾਨੂੰ ਪੁੱਛਿਆ, ਮੰਮੀ ਇਹ ਆਂਦੀ ਵੀ ਉੱਥੇ ਪਾਉਣਾ ਜਾਂ ਸਾਡੀ ਸਲਾਹ ਵਾ ਇਦਾਂ ਕਰ ਲਈਏ, ਕੋਈ ਮਤਲਬ ਨਹੀਂ ਹੈਗਾ। ਤੇ ਸਵੇਰ ਦੀਆਂ ਤਿੰਨ ਚਾਰ ਜਾਣੀਆਂ ਚੜ ਕੇ ਤੇ ਚਲ ਗਈਆਂ।
ਨਹੀਂ ਤੇ ਗੱਡੀ ਆ ਘਰ ਖਲੋਤੀ ਸੀ, ਉਹ ਡਰਾਈਵਰ ਨੂੰ 1000 ਰੁਪਈਆ ਦਿੰਦੇ, ਇਹ ਚ ਪਾਉਂਦੇ ਤੇਲ ਤੇ ਆਪਣੀ ਗੱਡੀ ਖੜਦੀਆਂ।
ਮੇਰੇ ਨਾਲ ਹੁਣ ਕੋਈ ਗੱਲ ਕਰਦੀ ਤੇ ਮੈਂ ਉਹਨੂੰ ਕਹਿੰਦੀ, ਜਦੋਂ ਸਾਨੂੰ ਤੇ ਪੁੱਛਣਾ ਦੱਸਣਾ ਹੀ ਨਹੀਂ, ਆਪ ਹਮਾਰੇ ਕੰਮ ਕਰਨੇ ਆ, ਤੇ ਫਿਰ ਮੈਂ ਕੀ ਕਰਾਂ ਹੁਣ ਇਸ ਗੱਲ ਦੇ ਵਿੱਚ?
ਦਵਿੰਦਰ, ਅੱਜ ਕੱਲ ਨੌਵਾਂ ਇਦਾਂ ਹੀ ਆ, ਜਿੱਥੋਂ ਪੇਕੇ ਦਵਾਈ ਲੈਣਗੇ ਨਾ, ਨੌਂ ਨੇ ਵੀ ਉੱਥੋਂ ਦਵਾਈ ਲੈਣੀ ਹੁੰਦੀ ਆ। ਜਿੱਥੇ ਪੇਕੇ ਆਖਣਗੇ ਨਾ, ਉੱਥੇ ਹੀ ਇਹਨਾਂ ਨੇ ਜਾਣਾ ਹੁੰਦਾ, ਜਾਂ ਇਹਨਾਂ ਦੇ ਪੇਕਿਆਂ ਦੇ ਨਿਆਣੇ ਇਹਦੇ ਪੜ੍ਹਦੇ ਹੋਣੇ ਕੋਈ ਨਾ ਕੋਈ ਉੱਥੇ, ਜਿੱਥੇ ਹੀ ਗਈਆਂ ਡਲਹੌਜੀ, ਤੇ ਇਹਨਾਂ ਨੇ ਉੱਥੇ ਹੀ ਪਾਉਣੇ ਆ।
ਸਾਨੂੰ ਕਿਹਨੇ ਪੁੱਛਣਾ? ਜਿਹੜੀਆਂ
ਟੱਲੀਆਂ ਖਰੀਦਦੀਆਂ ਵਾ ਤਾਂ ਉੱਥੇ ਜਿੱਥੇ ਪੇਕੇ ਜਾਂਦੇ ਉੱਥੇ ਜਾਂਦੀਆਂ ਵਾ, ਤੇ ਨਿਆਣੇ ਤੇ ਫਿਰ ਦੂਰ ਦੀ ਗੱਲ ਵਾ। ਜਿਆਦੇ ਵੱਡਿਆਂ 'ਚ ਜ਼ਿਆਦਾ ਪੜ੍ਹਨਾ ਤੇ ਨਹੀਂ ਆਉਂਦਾ। ਪੜ੍ਹਨ ਵਾਲਾ ਤੇ ਆਂਦੇ ਸੀ, ਇੱਕ ਬੱਚਾ ਸੀ ਤਗੜੇ ਘਰ ਦਾ, ਉਹ ਲਾਈਟਾਂ 'ਚ ਪੜ੍ਹਦਾ ਸੀ। ਇੱਕ ਬੱਚਾ ਸੀ ਮਾੜੇ ਘਰ ਦਾ, ਉਹ ਘਰ ਦੀ ਉਹ ਗੋ ਸੀ, ਉਹਦੀ ਲਾਈਟ ਥਾਣੀ ਉਹ ਉੱਥੇ ਪੜ੍ਹਦਾ ਸੀ, ਉਹ ਫਸਟ ਆ ਗਿਆ ਤੇ ਤਗੜੇ ਵਾਲਾ ਫੇਲ ਹੋ ਗਿਆ।
ਦਵਿੰਦਰ, ਜਿੰਨੇ ਪੜ੍ਹਨਾ ਨਾ,
ਅੱਜ ਕੱਲ੍ਹ ਜਿੰਨੇ ਪੜ੍ਹਨਾ ਵਾ ਉਹਨੇ ਪੰਜਾਬੀ ਸਕੂਲੇ ਹੀ ਪੜ੍ਹ ਜਾਣਾ।
ਹਾਂ, ਇਹੋ ਮੈਂ ਲੱਗਾ ਗੱਲ ਕਰਨ ਵੀ ਸਰਕਾਰੀ ਸਕੂਲ ਬਹੁਤ ਵਧੀਆ ਹੁਣ।
ਵਧੀਆ ਵਾ।
ਵੇਖ, ਸਭ ਕੁਝ ਟੀਚਰ ਵੀ ਵਧੀਆ ਤੇ ਸਰਕਾਰੀ ਸਕੂਲ ਵੀ ਵਧੀਆ। ਬੱਚੇ ਨੂੰ ਇੱਥੇ ਪਾਓ, ਜਿੰਨੇ ਪੜ੍ਹਨਾ ਉਹਨੇ ਇੱਥੇ ਹੀ ਪੜ੍ਹ ਲੈਣਾ।
ਹੁਣ ਤੇ ਆਪਣੀ ਵਾਹੀ ਦੀ ਕਮਾਈ, ਉਹ ਕੁੜੀ ਦੀ ਪੈਲੀ ਦੀ ਕਮਾਈ, ਮੁੰਡੇ ਦੀ ਨੌਕਰੀ ਦੀ ਕਮਾਈ, ਤੇ ਜਦੋਂ ਸਭ ਕੁਝ ਵੱਖੋ ਵੱਖ ਹੋ ਗਿਆ, ਫਿਰ ਡਲਹੌਜ਼ੀ ਛੱਡ ਕੇ ਤੇ ਫਿਰ ਕਿੱਥੇ ਬਾਹਰਲੇ ਮੁਲਕਾਂ 'ਚ ਨਿਆਣੇ ਪੜ੍ਹਨ ਘਲਾਉਣਗੀਆਂ?
ਉਹ ਯਾਰ, ਫੇਰ ਗੱਲ ਉੱਥੇ ਆ ਗਈ, ਜਿਹੜੀ ਹੁਣ ਗਿਣਤੀ ਦੀਆਂ ਰੋਟੀਆਂ ਲਾਹੁੰਦੀਆਂ, ਉਹਨਾਂ ਨੂੰ ਸਮਝ ਕਿੱਥੋਂ ਆਵੇ? ਰੋਟੀ ਤੇ ਗਿਣਤੀ ਦੀ ਲਾਹੁੰਦੀ ਆ ਨਾ, ਇੱਕ ਦੂਜੇ ਨੂੰ ਪੁੱਛਦੀ ਆ, "ਕਿੰਨੀਆਂ ਖਾਓਗੇ, ਕਿੰਨੀਆਂ ਖਾਓਗੇ?"
ਬਲਜੀਤ ਪੁੱਤ, ਸਿਰ ਫੜ ਕੇ ਬੈਠੀ ਆ।
ਕੀ ਕਰਾਂ ਫਿਰ ਮੰਮੀ?
ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਜਿਹੜਾ ਕੰਮ ਹੋਇਆ ਵਾ, ਕੋਈ ਗੱਲ ਨਹੀਂ, ਮੈਂ ਹੀਲਾ ਕੋਈ ਕਰਦੀ ਆ। ਮੈਨੂੰ ਵੀ ਫਿਕਰ ਵਾ ਮੁੰਡੇ ਦੀ, ਕੱਲੀ ਤੈਨੂੰ ਤਾਂ ਨਹੀਂ ਗੀ।
ਇਹੋ ਮੰਮੀ ਮੈਂ ਸੋਚਣ ਡਈ ਸੀ, ਜੇ ਇਹੋ ਫੋਨ ਇਹਦੇ ਹੱਥੋਂ ਡਿੱਗ ਪੈਂਦਾ, ਟੁੱਟ ਜਾਂਦਾ, ਤੇ ਫੇਰ ਵੀ ਇਹਨੇ ਇਸ ਤਰ੍ਹਾਂ ਹੀ ਕਰਨਾ ਸੀ। ਘਰ ਤੇ ਸਾਂਝਾ ਹੀ ਆ ਨਾ, ਤੇ ਜੇ ਬੰਦੇ ਨੇ ਕਿਸੇ ਦੀ ਹੈਲਪ ਕਰਨੀ ਹੋਵੇ ਤੇ ਫੇਰ ਜੇ ਮੈਂ ਇਹਦੇ ਕੋਲ ਪੈਸੇ ਮੰਗਣੇ ਹੋਣ ਤੇ ਫੇਰ? ਅੱਗੇ ਇੱਕ ਦਿਨ ਮੰਗੇ ਸੀ ਨਾ, ਉਦਣ ਇਹਨੇ ਮੈਨੂੰ ਠੋਕ ਕੇ ਜਵਾਬ ਦਿੱਤਾ। ਜੇ ਮੈਂ ਆਪਣੇ ਪੇਕਿਆਂ ਤੋਂ ਪੈਸੇ ਲੈ ਹੀ ਆਈ, ਉਸੇ ਵੇਲੇ 15,000 ਰੁਪਈਆ ਮੰਗ ਲਿਆ। ਇੱਕ ਵਾਰੀ ਵੀ ਨਹੀਂ ਸੋਚਿਆ ਵੀ ਉਹਨੇ ਮੁੰਡੇ ਦੀ ਐਡਮਿਸ਼ਨ ਕਰਾਉਣੀ ਆ, ਚੱਲ ਬਾਅਦ ਚ ਮੰਗ ਲੂੰਗੀ, ਪਰ ਨਾ, ਲਿਹਾਜ਼ ਤੇ ਹੈ ਹੀ ਨਹੀਂ ਨਾ ਕੋਈ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਪੈਨਸ਼ਨ ਜਿਹੜੀ ਮਿਲਦੀ ਆ ਨਾ, ਮੈਂ ਕਢਾ ਕੇ ਲਿਆ ਕੇ ਦਿੰਨੀ ਆ। ਆਪਾਂ ਮੁੰਡੇ ਨੂੰ ਪਾਉਂਦੇ ਆ ਸਕੂਲੇ, ਏਦਾਂ ਤੇ ਨੀ ਉਹਨੂੰ ਰਹਿਣ ਦੇਣਾ ਫਿਰਦੇ ਤੁਰਦੇ, ਉਹਨੂੰ ਸਕੂਲੇ ਪਾਵਾਂਗੇ ਤੇ ਤੂੰ ਟੈਨਸ਼ਨ ਨਾ ਲੈ।
ਮੰਮੀ, ਕਿਹੜੀਆਂ ਭੋਲੀਆਂ ਗੱਲਾਂ ਕਰਨ ਡਈ ਆ? ਪੈਨਸ਼ਨ ਤੁਹਾਡੀ ਕਿੰਨੀ ਕੁ ਵਾ? ਉਹਦੀਆਂ ਤਾਂ ਤੁਹਾਡੀਆਂ ਦਵਾਈਆਂ ਹੀ ਆਉਂਦੀਆਂ ਵਾ, ਤੇ ਉਹਦੇ ਨਾਲ ਐਡਮਿਸ਼ਨ ਕਿੱਦਾਂ ਹੋ ਜੂਗੀ ਭਲਾ?
ਚੱਲ ਥੋੜੇ ਬਹੁਤੇ ਉਹ ਹੋਣਗੇ, ਥੋੜੇ ਬਹੁਤੇ ਕਿਤੇ ਪੁੱਛ ਲੂੰਗੀ ਤੇ ਮੈਂ ਐਡਮਿਸ਼ਨ ਕਰਾ ਦੂੰਗੀ। ਤੇ ਤੂੰ ਏਦਾਂ ਨਾ ਬਹਿ, ਮੈਨੂੰ ਨੀ ਏਦਾਂ ਬੈਠੀ ਚੰਗੀ ਲੱਗਦੀ। ਕੋਈ ਗੱਲ ਨੀ, ਸਾਰੇ ਕੰਮ ਹੋ ਜਾਣੇ ਆ, ਤੂੰ ਜੇਰਾ ਕਰ।
ਪਰ ਮੰਮੀ, ਘਰ ਦੇ ਵਿੱਚ ਕੰਮ ਵੇਖ ਲੋ ਕਿਹੋ ਜਿਹੇ ਹੋਣ ਡਏ। ਹਜੇ ਕੋਈ ਬਗਾਨਾ ਹੋਵੇ ਨਾ, ਬਾਹਰੋਂ ਹੋਵੇ ਨਾ, ਫੇਰ ਵੀ ਏਦਾਂ ਕਰਦਾ ਚੰਗਾ ਲੱਗਦਾ ਹੈ। ਤੇ ਮੇਰੀ ਦਰਾਣੀ ਹੈ ਨਾ, ਇੰਨਾ ਵੀ ਸੋਚ ਸਕਦੀ ਆ ਵੀ ਮੇਰਾ ਮੁੰਡਾ ਸਕੂਲੇ ਜਾਣ ਡਿਆ ਤੇ ਇਹਦਾ ਘਰ ਬੈਠਾ, ਨਹੀਂ ਤੇ ਨਿਆਣੇ ਬੰਦੇ ਨੂੰ ਤਰਸ ਮਾਰ ਜਾਂਦਾ ਨਿਆਣੇ ਦਾ ਵੀ ਚੱਲ ਇਹ ਤੁਰਿਆ ਫਿਰਦਾ ਵਾ, ਲੈ ਮੇਰੇ ਕੋਲ ਪੈਸੇ ਤੇ ਐਡਮਿਸ਼ਨ ਕਰਾ ਲਾ। ਪਰ ਜਿਹੜੇ ਮੇਰੇ ਕੋਲ ਵੀ ਸੀ, ਉਹ ਵੀ ਉਹਨੇ ਰਖਾ ਲਏ ਤੇ 5000 ਸਿਰ ਤੇ ਹੀ ਆ, ਉਹ ਮੈਂ ਕਿੱਦਾਂ ਦੇਣਾ, ਮੈਨੂੰ ਤੇ ਫਿਕਰ ਪਿਆ ਵਾ।
ਚੱਲ ਪੁੱਤ, ਹੁਣ ਉਹਨੂੰ ਕੀ ਕਹੀਏ, ਜਦੋਂ ਕਿਹਾ ਵੀ ਨੀ ਆਖੇ ਲੱਗਦੀ, ਤੇ ਕੋਈ ਗੱਲ ਨੀ, ਹੁਣ ਉਹਦੀ ਸੋਚ ਵਾ ਨਾ, ਉਹ ਤੈਨੂੰ ਕਹਿੰਦੀ ਆ ਤੇ ਮੈਨੂੰ ਇਹ ਵੀ ਇਹਦਾ ਆਪਣਾ ਭਾਵੇਂ ਜਿੱਦਾਂ ਮਰਜ਼ੀ ਪੜ੍ਹਾ ਲੇ, ਉਹਨੇ ਲੱਥ ਨਿਕਲਣਾ, ਜਿਹੜਾ ਹੁਣੇ ਨੀ ਕਿਸੇ ਦੇ ਆਖੇ ਲੱਗਦਾ, ਵੇਖੇ ਲੱਗਦਾ। ਉਹ ਖਰਿਆ ਕਿੱਦਾਂ ਵਿਚਾਰੇ ਕੋਲ ਫੋਨ ਟੁੱਟ ਗਿਆ, ਕਿੱਦਾਂ ਨਹੀਂ, ਨਹੀਂ ਤੇ ਤੋੜਨ ਵਾਲਾ ਤੇ ਹੈ ਨਹੀਂ ਗਾ।
ਮੰਮੀ, ਉਹ ਬੜਾ ਸਮਝਦਾਰ ਵਾ, ਇਹੋ ਜਿਹੇ ਕੰਮ ਉਹ ਨਹੀਂ ਕਰਦਾ। ਪਰ ਕਿੰਨੀਆਂ ਕਿੰਨੀਆਂ ਗੱਲਾਂ ਰਾਜਵਿੰਦਰ ਨੇ ਸੁਣਾਤੀਆਂ ਵਾ, ਇਹ ਵੱਡਾ ਹੋ ਕੇ ਆਹ ਕਰੂਗਾ, ਜੇ ਕਰੂਗਾ। ਹੁਣੇ ਉਹਨੂੰ ਸਰਟੀਫਿਕੇਟ ਦੇ ਦਿੱਤਾ ਵਾ ਮਾੜੇਪਨ ਦਾ ਵੀ ਇਹਨੇ ਮਾੜਾ ਨਿਕਲਣਾ ਵਾ।
ਕੋਈ ਗੱਲ
ਮੈਨੂੰ ਤਾਂ ਗੁੱਸਾ ਰਘਬੀਰ ਤੇ ਆ, ਜੇ ਉਦੋਂ ਮੇਰੇ ਨਾਲ ਤੁਰ ਪੈਂਦੇ, ਪੱਠੇ ਬਾਅਦ ਚ ਲੈ ਆਉਂਦੇ ਹਾਂ ਤੇ ਐਡਮਿਸ਼ਨ ਹੋ ਜਾਂਦੀ ਵੇਲੇ ਸਿਰ, ਆਹ ਕੰਮ ਤੇ ਨਾ ਨਾ ਹੁੰਦਾ।
ਨਹੀਂ, ਉਹਦੇ ਇਰਾਦੇ 'ਚ ਵੀ ਪੱਠੇ ਟਾਈਮ ਨਾਲ ਲੈ ਆਵਾਂ, ਉਹ ਤਾਂ ਚੱਲ ਗਿਆ, ਉਹਨੂੰ ਕੀ ਪਤਾ ਵੀ ਆਹ ਕੰਮ ਮਗਰੋਂ ਹੋ ਜਾਣਾ ਵਾ। ਕੋਈ ਗੱਲ ਨਹੀਂ, ਜੋ ਮਾਲਕ ਕਰਦਾ ਚੰਗਾ ਹੀ ਕਰਦਾ ਵਾ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਸਾਰੇ ਕੰਮ ਹੋ ਜਾਣੇ ਆ, ਚੰਗੇ ਹੀ ਹੋ ਜਾਣੇ ਆ। ਚੁੱਪ ਕਰਕੇ ਨਾ ਤੇ ਬਹਿ ਤੂੰ, ਐਵੇਂ ਨਾ ਬਿਮਾਰ ਹੋ ਜੀ।
ਲੈ, ਆਹ ਤੇ ਬਣ ਗਈ ਨਾ ਗੱਲ। ਫੋਨ ਤੇ ਮੇਰਾ 2000 ਦਾ ਵੀ ਨਹੀਂ ਵਿਕਣਾ, ਉਹ ਤਾਂ ਪਹਿਲਾਂ ਹੀ ਖਰਾਬ ਸੀ। ਆ ਮੁੰਡੇ ਨੇ ਹੱਥ ਲਾਤਾ ਤੇ ਬਹਾਨਾ ਮਿਲ ਗਿਆ ਕਿ ਤੇਰੇ ਮੁੰਡੇ ਨੇ ਮੇਰਾ ਫੋਨ ਤੋੜਤਾ। ਹੁਣ ਆਇਆ ਕੰਮ ਸੈੱਟ। 15,000 ਰੁਪਈਆ ਲਊਂਗੀ, ਕੋਈ ਆਪਣੀ ਚੀਜ਼ ਲਊਂਗੀ। 10 ਤੇ ਮਿਲ ਗਿਆ ਵਾ, 5 ਰਹਿ ਗਿਆ, ਉਹ ਵੀ ਕਿਹੜਾ ਮੈਂ ਛੱਡਣ ਲੱਗੀ, ਉਹ ਵੀ ਮੈਂ ਕਢਾ ਹੀ ਲੈਣਾ ਵਾ। ਉਹ ਮੇਰੀਆਂ ਤਾਂ ਦਹੇ ਦੀਆਂ ਦਹੇ ਉਂਗਲਾਂ ਹੀ ਘਿਓ ਦੇ ਵਿੱਚ ਵਾ। ਕਰਦੀ ਨਾ ਮੇਰੇ ਮੁੰਡੇ ਦੀਆਂ ਰੀਸਾਂ, ਵੱਡੇ ਸਕੂਲੇ ਮੁੰਡਾ ਪੜ੍ਹਾਉਣਾ, ਪੜ੍ਹਾਉਣੀ ਮੈਂ ਤੇਰੇ ਕੋਲ ਵੱਡੇ ਸਕੂਲੇ, ਸਰਕਾਰੀ ਸਕੂਲੇ ਹੀ ਜਾਊਗਾ ਹੁਣ ਤੇ।
ਨਾ ਆਪ ਹੁਣ ਬੋਰਿਆਂ ਦੁਆਲੇ ਹੋਈ ਆ ਤੇ ਸਵੇਰੇ ਮੈਨੂੰ ਛੇਤੀ ਕਰ ਲੈ, ਛੇਤੀ ਕਰ ਲੈ, ਤੇ ਨਾ ਤੂੰ ਤਿਆਰ ਹੀ ਹੋਈ ਆ ਤੇ ਨਾ ਕਿਤੇ ਮੁੰਡਾ ਦਿਖਣ ਡਿਆ ਵਾ। ਹੋਇਆ ਤਿਆਰ, ਨਾਲੇ ਘੁੱਟ ਪਾਣੀ ਪਿਆਲ।
ਏਦਾਂ ਕਰੋ, ਇੱਕ ਪੰਡ ਹੋਰ ਪੱਠਿਆਂ ਦੀ ਲੈ ਆਓ।
ਹੁਣ ਕੀ ਹੋ ਗਿਆ ਵਾ? ਆ ਤੇ ਗਿਆ ਵਾ ਟਾਈਮ ਨਾਲ ਹੀ।
ਆ ਗਿਆ, ਬਹੁਤ ਟਾਈਮ ਨਾਲ ਆ ਗਏ ਆ, ਘੰਟਾ ਉੱਥੇ ਲਾ ਕੇ ਆਏ ਆ।
ਉਹ ਕੀ ਹੋਇਆ ਕੀ, ਹੁਣ ਜਾਣਾ ਨਹੀਂਗਾ?
ਨਹੀਂ, ਹੁਣ ਨਹੀਂ ਜਾਣਾ ਕਿਤੇ ਵੀ।
ਕਿਉਂ?
ਇੱਥੇ ਤੇ ਹੋਰ ਪੰਗਾ ਪੈ ਗਿਆ, ਹੁਣ ਕੀ ਕਰਨ ਜਾਣਾ ਵਾ ਉੱਥੇ, ਮੂੰਹ ਵਿਖਾਲਣ ਜਾਣਾ ਉਹਨਾਂ ਨੂੰ?
ਉਹ ਬਲਜੀਤ, ਐਵੇਂ ਸਰਦੀ ਨਾ ਰਿਹਾ ਕਰ, ਗੱਲ ਦੱਸ, ਗੱਲ ਹੋਈ ਕੀ ਆ?
ਉਹ ਨਿੱਕੀ ਦਾ ਫੋਨ ਤੋੜਤਾ ਮੁੰਡੇ ਨੇ। ਉਹ ਜਿਹੜੇ ਮੇਰੇ ਕੋਲ ਪੈਸੇ ਸੀ ਨਾ, ਅਗਲੀ ਨੇ ਰਖਾ ਲਏ ਆ ਵੀ ਮੈਂ ਇੱਥੇ ਰੱਖੋ। 15,000 ਸੁਣਾਉਣ ਡਈ ਸੀ, ਉਹ ਮੇਰੇ ਕੋਲ 10 ਸੀ, ਮੈਂ 10 ਦਾ 10 ਹੀ ਫੜਾਤਾ ਉਹਨੂੰ।
ਤੇ ਬਲਜੀਤ, ਇਹ 'ਚ ਤੇਰਾ ਵੀ ਕਸੂਰ ਵਾ। ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਮੁੰਡੇ ਨੂੰ ਉਹਦੇ ਕਮਰੇ 'ਚ ਨਾ ਜਾਣ ਦਿਆ ਕਰ, ਉਹਦੇ ਮਹਿੰਗੇ ਭਾਅ ਦੀਆਂ ਚੀਜ਼ਾਂ ਹੁੰਦੀਆਂ ਵਾ। ਹੁਣ ਭਾਵੇਂ ਪਹਿਲਾਂ ਹੀ ਖਰਾਬ, ਉਹਨੇ ਜਿੰਮੇ ਸਾਡੇ ਲਾਉਣੀਆਂ ਹੁੰਦੀਆਂ ਵਾ।
ਆਹੋ, ਕੱਢ ਦੋ ਮੁੰਡੇ ਦਾ ਕਸੂਰ, ਆਪਣਾ ਕਸੂਰ ਨਾ ਕੱਢਿਓ। ਜਦੋਂ ਮੈਂ ਕਿਹਾ ਸੀ ਵੀ ਪੱਠੇ ਬਾਅਦ ਚ ਲੈ ਕੇ ਆਓ, ਪਹਿਲਾਂ ਜਾ ਕੇ ਤੇ ਐਡਮਿਸ਼ਨ ਕਰਾ ਆਉਂਦੇ ਆ, ਉਹ ਪੈਸੇ ਉੱਧਰ ਲੱਗੇ ਹੁੰਦੇ, ਆਹ ਪਵਾੜਾ ਤਾਂ ਨਾ ਨਾ ਪੈਂਦਾ ਸਾਡੇ ਭਾ ਦਾ।
ਤੇ ਹੁਣ ਤੂੰ ਪੱਠਿਆਂ ਦਾ ਬਹਾਨਾ ਲਾਤਾ। ਅੱਗੇ ਵੀ ਉਹਦਾ ਟੀਵੀ ਦਾ ਰਿਮੋਟ ਖਰਾਬ ਸੀ ਪਹਿਲਾਂ ਮੈਨੂੰ ਲੱਗਦਾ ਸੀ, ਤੇ ਮੁੰਡੇ ਨੇ ਪਤਾ ਨੀ ਕਿਹੜਾ ਬੀੜਾ ਨੱਪਿਆ ਤੇ ਠਾਹ ਹੋ ਗਿਆ ਤੇ 2500 ਰੁਪਏ ਉਹਨੇ ਸਾਡੇ ਕੋਲ ਲਿਆ ਸੀ। ਤੈਨੂੰ ਚੇਤਾ ਭੁੱਲ ਜਾਣਾ, ਮੈਨੂੰ ਨੀਗਾ ਚੇਤਾ ਭੁੱਲਦਾ।
ਤੇ ਵੀ ਨਿਆਣਾ ਵਾ ਉਹ, ਨਿਆਣੇ ਤੇ ਕਈ ਕੁਝ ਕਰਦੇ ਆ। ਕੀ ਪਤਾ ਇਹਦਾ ਫੋਨ ਪਹਿਲਾਂ ਨਹੀਂ ਖਰਾਬ, ਉਹਨੇ ਮੇਰੇ ਗਲ ਮੜਤਾ ਕਿ ਨਹੀਂ। ਦੱਸੋ ਹੁਣ ਐਡਮਿਸ਼ਨ ਕਰਾਉਣੀ ਕਿੱਥੋਂ ਆ?
ਉਹ ਚੱਲ ਤੂੰ ਕੋਈ ਨਾ ਟੈਨਸ਼ਨ ਨਾ ਲੈ, ਕੋਈ ਨਾ ਕੋਈ ਸੋਚਦੇ ਆ, ਕਰਾ ਦਿੰਦੇ ਆ ਦੋ ਚਾਰ ਦਿਨ ਠਹਿਰ ਕੇ।
ਕਿੱਥੋਂ ਕਰਾ ਦਾਂਗੇ? ਅੱਗੇ ਤੇ ਤੁਹਾਡੇ ਕੋਲ ਪੈਸੇ ਬਣੇ ਨਹੀਂ, ਹੁਣ ਗਾਂਹ ਕਿੱਥੋਂ ਬਣ ਜਾਣਗੇ?
ਉਹ ਕਰੂੰਗਾ ਨਾ ਕੋਈ ਨਾ ਕੋਈ ਹੀਲਾ, ਤੂੰ ਜੇਰਾ ਤੇ ਕਰ, ਤੂੰ ਤੇ ਖੱਬੀ ਪੈਂਦੀ ਆ ਮੈਨੂੰ।
ਖਪੀ ਨਾ ਪਵਾਂ ਤੇ ਹੋਰ ਕੀ ਕਰਾਂ? ਸਾਰੀ ਦਿਹਾੜੀ ਮੁੰਡਾ ਗਲੀਆਂ ਛਾਣਦਾ ਰਹਿੰਦਾ ਵਾ। ਬਸ ਹੁਣ ਅੱਧਾ ਟਾਈਮ ਤੇ ਏਦਾਂ ਲੰਘ ਜਾਣਾ ਵਾ ਪੈਸੇ ਇਕੱਠੇ ਕਰਦਿਆਂ ਕਰਦਿਆਂ, ਤੇ ਕਦੋਂ ਪੈਸੇ ਇਕੱਠੇ ਹੋਣਗੇ ਤੇ ਕਦੋਂ ਐਡਮਿਸ਼ਨਾਂ ਹੋਣਗੀਆਂ?
ਓਏ ਹੱਲ ਤੇ ਹੈਗਾ ਵਾ, ਤੂੰ ਮੇਰੀ ਗੱਲ ਮੰਨਦੀ ਨੀ ਗੀ। ਜੇ ਤੂੰ ਮੇਰੀ ਗੱਲ ਮੰਨੇ ਨਾ ਤੇ ਸਾਰੇ ਕੰਮ ਹੀ ਸੂਤ ਆ ਜਾਣ ਸਾਡੇ।
ਕਾਹਦਾ ਹੱਲ ਹੈਗਾ?
ਤੂੰ ਏਦਾਂ ਕਰ, ਤਾਈ ਹੁਣਾਂ ਕੋਲ 10,000 ਲਿਆਂਦਾ ਵਾ ਨਾ, ਉਹਨਾਂ ਕਹ ਥੋੜੇ ਜਿਹੇ ਪੈਸੇ ਸਾਨੂੰ ਹੋਰ ਦੇ ਦਿਓ। ਅਸੀਂ ਕਿਹੜਾ ਉੱਥੇ ਹਿੱਸਾ ਠੇਕਾ ਲਿਆਉਂਦੇ ਆ ਜਾਂ ਉਹਨਾਂ ਕੋਈ ਪੈਸੇ ਮੰਗਦੇ ਆ ਕਿਤੇ।
ਅੱਛਾ, ਹੋਰ ਕੋ ਦੱਸੋ। ਜਦੋਂ ਉੱਥੇ ਮੈਂ ਕਹਿਣ ਡਈ ਸੀ ਵੀ ਐਡਮਿਸ਼ਨ ਕਰਾਉਣੀ ਆ ਮੁੰਡੇ ਦੀ, ਮੈਂ ਪੈਸੇ ਲੈ ਕੇ ਆਈ ਆ, ਉਦੋਂ ਤਾਂ ਤੁਹਾਨੂੰ ਬੜਾ ਗੁੱਸਾ ਲੱਗਾ ਸੀ। ਹੁਣ ਤੁਸੀਂ ਆਪਣੇ ਮੂੰਹੋਂ ਆਖੀ ਜਾਣ ਡੇ ਆ ਪੈਸੇ ਲੈ ਕੇ ਆ।
ਪਰ ਮੇਰੀ ਗੱਲ ਤਾਂ ਸੁਣ ਲਾ ਪੂਰੀ, ਮੈਂ ਗੱਲ ਕਹਿਣੀ ਕੀ ਚਾਹੁੰਦੇ ਆ।
ਦੱਸੋ ਕੀ ਕਹਿਣੀ ਚਾਹੁੰਦੇ?
ਹੁਣ ਆਪਾਂ ਇੰਨੀ ਤੰਗੀ ਕੱਟਣੇ ਆ, ਉੱਥੇ ਜ਼ਮੀਨ ਜਾਇਦਾਦ ਵਾ, ਘਰ ਵਾ ਤੇਰਾ, ਉਹ ਤੇਰੇ ਮਾਂ ਪਿਓ ਨੇ ਤੇਰੇ ਵਾਸਤੇ ਹੀ ਛੱਡਿਆ ਵਾ ਨਾ ਕਿ ਹੋਰ ਕਿਸੇ ਵਾਸਤੇ ਛੱਡਿਆ ਵਾ? ਤੂੰ ਏਦਾਂ ਕਰ, ਚਾਚੇ ਆਪਣੇ ਨੂੰ ਕਹਿ ਕਿ ਕਨਾਲ ਕੁ ਥਾਂ ਹੀ ਵੇਚਣਾ ਵਾ ਉੱਥੋਂ, ਉਹ ਵੇਚ ਕੇ ਨਾ ਇੱਕ ਤੇ ਮੁੰਡੇ ਦੀ ਐਡਮਿਸ਼ਨ ਹੋ ਜੂਗੀ, ਇੱਕ ਮੈਂ ਕੋਈ ਦੁਕਾਨ ਦਕੂਨ ਦਾ ਕਰ ਲੂੰਗਾ, ਸਾਡਾ ਵੀ ਸਾਹ ਸੌਖਾ ਹੋ ਜੂਗਾ।
ਨਾ ਨਾ, ਮੈਂ ਨਹੀਂ ਇਹ ਗੱਲ ਕਹਿਣੀ ਹੈਗੀ। ਮੈਂ ਉਥੋਂ ਬੁਰੀ ਬਣਨਾ ਵਾ? ਉਹ ਜਿਹੜਾ ਮੇਰਾ ਮਾੜਾ ਮੋਟਾ ਆਉਣ ਜਾਣ ਵਾ ਨਾ, ਉਹ ਵੀ ਤੁਸੀਂ ਬੰਦ ਕਰਾਉਣਾ ਵਾ। ਮੈਂ ਆਪਣੇ ਚਾਚਾ ਨੂੰ ਤਾਇਆ ਨੂੰ ਇਸ ਕਰਕੇ ਨਹੀਂ ਪੈਲੀ ਦਿੱਤੀ ਹੈਗੀ ਵੀ ਤੁਸੀਂ ਮਗਰੋਂ ਤੁਹਾਡੀ ਵੇਚ ਲਓ।
ਓਏ ਉਹਨਾਂ ਥੋੜੀ ਵੇਚਣੀ ਆ, ਤੂੰ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਇੰਨਾ ਕੁ ਕਰ ਲੇਗੀ ਨਾ, ਸਾਡਾ ਵੀ ਜਿਹੜੇ ਦਿਨ ਸਿੱਧੇ ਹੋ ਜਾਣਗੇ। ਅਸੀਂ ਕਿਹੜੀ ਸਾਰੀ ਮੰਗਣ ਉਹਨਾਂ ਕੋਲੋਂ।
ਜਿੰਨੀਆਂ ਮਰਜ਼ੀ ਸਫਾਈਆਂ ਕਰੋ, ਇੱਕ ਵਾਰੀ ਬਹਿ ਜਾਈਏ ਤੇ ਉਸੇ ਵੇਲੇ ਹੀ ਆ ਹੋ ਜਾਂਦੇ ਗਾਂਹ ਪਿਛਾਂਹ।
ਹੂੰ।
ਪਾਣੀ ਲਿਆਵਾਂ?
ਨਾ ਬਸ, ਪਾਣੀ ਮੈਂ ਪੀਆ ਉੱਥੋਂ ਹਵੇਲੀਓਂ ਹੀ।
ਹਾਂ।
ਮੋਟਰ ਨੂੰ ਛੱਡੀ ਸੀ, ਪਾਣੀ ਢਾਉਣ ਡਿਆ ਸੀ ਮਈਆਂ ਨੂੰ, ਉਹ ਢਾ ਢੂ ਕੇ ਪੱਠੇ ਪਾ ਕੇ ਤੇ ਮੈਂ ਆ ਗਿਆ। ਜੇ ਤੇ ਮੈਂ ਅਜੇ ਰਲਾ ਕੇ ਹਟਿਆ ਪੱਠੇ ਤੇ ਉਹਦਾ ਛਿੰਦਰ ਦਾ ਫੋਨ ਆ ਗਿਆ।
ਅੱਛਾ।
ਆਖੀ ਜਾਂਦੀ ਆ ਕਿ ਮੇਰਾ ਚਾਚਾ ਸਹੁਰਾ ਠੀਕ ਨਹੀਂ ਕਦੇ, ਪਤਾ ਲੈ ਜਾਓ ਉਹਦਾ ਆਣ ਕੇ ਵੀ ਉਹ ਤੇ ਘੜੀਆਂ ਪਲੇ ਆਉਂਦੇ ਆ।
ਹਾਏ ਹਾਏ, ਮੇਰੀ ਗੱਲ ਸੁਣੋ, ਘੜੀਆਂ ਪਲਾਂ ਤੇ ਆ ਤੇ ਹੁਣ ਫੋਨ ਕਰਨਾ ਹੀ ਉਹਨਾਂ ਨੇ ਸਾਨੂੰ।
ਹਾਂ ਹਾਂ, ਦੱਸ, ਹੁਣ ਕਰਨਾ ਫੋਨ ਅਖੇ ਜ਼ਿਆਦਾ ਹੋ ਗਿਆ ਵਾ।
ਵੀ ਜਦੋਂ ਬਿਮਾਰ ਹੀ ਮਾੜਾ ਮੋਟਾ ਉਦੋਂ ਦੱਸਦੇ, ਉਦੋਂ ਪਤਾ ਲੈ ਆਉਂਦੇ ਆਪਾਂ ਜਾ ਕੇ। ਹੁਣ ਘੜੀਆਂ ਪਲਾਂ ਤੇ ਤੁਹਾਨੂੰ ਫੋਨ ਕਰਤਾ, ਹੁਣ ਹੋ ਲੈਣ ਦੋ ਤਾਂ ਠਾਂ ਨੂੰ ਕਿ ਹੁਣ ਇੱਥੇ ਕਾਹਦੀ ਛੇਤੀ ਹਨ ਜਾਣ ਦੀ।
ਮੈਂ ਨਾ ਜੀਂਦਿਆਂ ਜੀ ਤੇ ਕਿਸੇ ਦਾ ਮੂੰਹ ਵੇਖ ਲੈਣਾ, ਕਿਸੇ ਨਾਲ ਗੱਲ ਕਰ ਲੈਣੀ ਆ, ਮਰਿਆ ਪਿੱਛੋਂ ਮੁੜ ਕੇ ਕਿਸੇ ਨੇ ਪਤਾ ਲੱਗਣਾ ਵੀ ਮੇਰੇ ਕੌਣ ਆਇਆ ਤੇ ਕੌਣ ਗਿਆ।
ਤੇ ਹੁਣ ਟਾਈਮ ਆ ਸਾਡਾ ਕੋਈ? ਸਾਡੇ ਘਰ ਨਿਆਣੀ ਨੋਹ ਰਾਣੀ ਸਾਡੀ ਓਂ ਚਲ ਗਈ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਡਲਹੌਜੀ ਚਲ ਗਈ ਆ।
ਤੇ ਕੋਈ ਨਹੀਂ, ਜਿੰਦਾ ਮਾਰ ਦਿੰਦੇ ਆ, ਪੱਠੇ ਮੈਂ ਪਾਤੇ ਆ।
ਮਗਰੋਂ ਕੋਈ ਬੂਹਾ ਖੜਕਾਵੇ, ਵਾਜਾਂ ਮਾਰੇ, ਆਖਣਾ ਅੰਦਰ ਹੀ ਹੋਣੇ ਆ ਅਗਲੇ ਭੁਲੇਖੇ ਹੀ।
ਤੇ ਜਦੋਂ ਬਾਹਰ ਜਿੰਦਾ ਵੱਜਾ ਹੋਊਗਾ, ਜੇ ਕੋਈ ਰਿਸ਼ਤੇਦਾਰ ਨੇ ਆਉਣਾ ਜਾਂ ਕਿਸੇ ਭੈਣ ਭਰਾ ਨੇ ਆਉਣਾ, ਫੋਨ ਕਰਕੇ ਹੀ ਆਉਣਾ ਵਾ, ਹਰ ਇੱਕ ਉਹਦੇ ਫੋਨ ਹੋਣਾ।
ਤੇ ਤੁਸੀਂ ਇਕੱਲੇ ਹੀ ਚਲ ਜਾਓ। ਹਾਂ, ਮੇਰੀ ਕੋਈ ਜ਼ਰੂਰੀ ਆ ਵੀ ਦੋਵਾਂ ਨੇ ਜੁੰਗਲਾ ਵੱਜ ਕੇ ਅਸੀਂ ਜਾਣਾ?
ਦੱਸ, ਮੁੜ ਕੇ ਫਿਰ ਤੂੰ ਮਗਰੋਂ ਜਾਣਾ ਵਾ।
ਨਾਲੇ ਗੱਡੀ 'ਚ ਨਾਲੇ ਗੱਡੀ 'ਚ ਤੇਲ ਬਾਲਾਂਗੇ, ਨਾਲੇ ਘੜੀ ਭੰਨਾਂਗੇ। ਤੁਸੀਂ ਮੋਟਰਸਾਈਕਲ ਤੇ ਜਾਓ ਤੇ ਜਾ ਕੇ ਪਤਾ ਲੈ ਆਓ।
ਤੇ ਤੈਨੂੰ ਕੀ ਗੱਲ ਵਾ? ਕੁੜੀ ਦੇ ਆਖਣ ਨਹੀਂ ਦੋਵੇਂ ਜਾਣੇ ਆਇਓ, ਹਸਪਤਾਲ ਹੀ ਆਂਦੀ ਆ ਜਾਓ ਉੱਥੇ ਹੀ।
ਅੱਛਾ।
ਆਹੋ।
ਤੇ ਫਿਰ ਇਹ ਨਾ ਹੋਵੇ ਵੀ ਉੱਥੇ ਬਹਿ ਰਿਓ, ਬਾਤਾਂ ਪਾਉਂਦੇ ਰਹੋ ਤੇ ਘੋੜੀਆਂ ਛੋਹ ਕੇ ਬਹਿ ਜਿਓ। ਜਾਣਾ ਵਾ ਤੇ ਪਤਾ ਲੈਣਾ ਵਾ ਤੇ ਉਸੇ ਵੇਲੇ 15-20 ਮਿੰਟਾਂ 'ਚ ਉੱਠ ਕੇ ਤੁਰ ਪੈਣਾ।
ਨਹੀਂ, ਮੇਰੀ ਆਦਤ ਨਹੀਂ ਕਿ ਤੁਹਾਡੇ ਵਰਗੀ ਪਸੱਕੜੇ ਮਾਰ ਕੇ ਉੱਤੇ ਤਾਂ ਚੜ ਕੇ ਬਹਿ ਜਾਣਾ ਵੀ ਕਿਹੜਾ ਵਾਲਾ ਕੋਈ ਚਾਹ ਲੈ ਆਵੇ, ਕੋਈ ਫਰੂਟ ਲੈ ਆਵੇ ਤੇ ਉਹ ਚੀਰ ਚੀਰ ਕੇ ਖਾਈ ਜਾਣਾ ਬਹਿ ਕੇ।
ਹੁਣ ਤਿਆਰ ਹੋਣਾ ਵਾ ਕਿ ਏਦਾਂ ਹੀ ਜਾਣਾ ਵਾ?
ਦੱਸ, ਹੋ ਜਾ ਤਿਆਰ, ਪਾ ਲਾ ਕੱਪੜੇ ਪਾਉਣੇ ਜਿਹੜੇ ਪਾਉਣੇ ਆ।
ਤੇ ਚਲੋ ਉੱਠੋ ਫਿਰ, ਤੁਸੀਂ ਪਾ ਲਓ, ਆ ਜਾਓ ਫਿਰ।
ਮੈਂ ਪਾਏ ਹੀ ਆ। ਚੱਲ ਚੱਲ, ਦਵਾ ਜਲਦੀ ਕਰ ਲਾ ਹੁਣ ਫਿਰ।
ਰਘਬੀਰ, ਤੁਹਾਡੀ ਗੱਲ ਵੀ ਸਹੀ ਆ, ਪਰ ਤਾਏ ਹੁਣੀ ਸਮਝਣਗੇ ਤੇ ਤਾਂ ਹੀ ਆ ਨਾ। ਓਦਾਂ ਤੇ ਮੈਨੂੰ ਚਾਚੀ ਵੀ ਕਹਿੰਦੀ ਸੀ ਵੀ ਪੁੱਤ, ਪੈਲੀ ਅੱਧੀ ਸਾਨੂੰ ਦੇ ਦਿਆ ਕਰੋ ਤੇ ਮੇਰੇ ਕੋਲ ਨਗਦੇ ਨਗਦ ਠੇਕਾ ਲੈ ਲਿਆ ਕਰੋ। ਸਾਨੂੰ ਤੇ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਵਾ, ਪਰ ਤਾਏ ਹੁਣੀ ਸਮਝਣ ਤੇ ਤਾਂ ਵਾ ਨਾ।
ਉਹ ਚੱਲ ਤਾਂ ਵੀ ਚੰਗਾ ਕਿ ਤੇਰੀ ਚਾਚੀ ਨੇ ਤੈਨੂੰ ਕਿਹਾ ਤੇ ਤੇਰੇ ਖਾਨੇ 'ਚ ਕੋਈ ਗੱਲ ਪਈ ਆ। ਆਪਾਂ ਚਾਚੀ ਹੁਣਾਂ ਨੂੰ ਪੈਲੀ ਦੇ ਦਿੰਨੇ ਆ, ਏਦਾਂ ਕਰਦੇ ਸਾਰੀ ਨਹੀਂ ਦਿੰਦੇ, ਅੱਧੀ ਚਾਚੀ ਨੂੰ ਦੇ ਦੇ, ਉਹਦੇ ਕੋਲ ਠੇਕਾ ਲੈ ਲਾ, ਅੱਧੀ ਤਾਏ ਹੁਣਾਂ ਨੂੰ ਦੇ ਦੇ, ਉੱਥੇ ਤੇਰਾ ਆਉਣ ਜਾਣ ਬਣਿਆ ਰਹੂਗਾ। ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ, ਦਵੱਲੇ ਕੰਮ ਸੂਤਰ ਹੋ ਜਾਣਗੇ, ਨਾ ਉਹਨਾਂ ਨੂੰ ਗੁੱਸਾ ਆਊਗਾ, ਨਾ ਤੇਰੀ ਜ਼ਮੀਨ ਵਿਕੂਗੀ।
ਪਰ ਇਹ ਗੱਲ ਤੇ ਤੁਹਾਡੀ ਸਹੀ ਆ, ਜਿੱਦਾਂ ਤਾਏ ਹੁਣੀ ਓਦਾਂ ਵਾਹੀ ਜਾਣ ਤੇ ਚਾਚੀ ਠੇਕਾ ਦਵੇ। ਅੱਜ ਤੇ ਚਾਚੀ ਕਹੀ ਜਾਣ ਡਈ ਆ, ਮੁੜ ਕੇ ਚਾਚੀ ਵੀ ਆਖੇ ਵੀ ਮੈਨੂੰ ਵੀ ਤੂੰ ਉਤਰਾ ਦੇ ਦੇ, ਤੇ ਫਿਰ ਦੋਵਾਂ ਪਾਸੋਂ ਬੁਰੇ ਬਣ ਜਾਂਗੇ।
ਉਹ ਕੋਈ ਗੱਲ ਨਹੀਂ, ਉਦੋਂ ਦੀ ਉਦੋਂ ਵੇਖੀ ਜਾਊਗੀ। ਆਪਾਂ ਏਦਾਂ ਕਰੀਏ, ਆਪਾਂ ਚਾਚੇ ਹੁਣਾਂ ਕੋਲ ਚੱਲੀਏ, ਨਹੀਂ ਤੇ ਉਹਨਾਂ ਨਾਲ ਗੱਲ ਕਰ ਲੈਂਦੇ ਆ ਸਾਰੀ।
ਚਲੋ ਠੀਕ ਆ ਫਿਰ। ਇੰਨਾ ਹੁਣ ਗਰੀਬੀ ਨਾਲ ਘੁਲਣ ਦਾ ਵੀ ਕੋਈ ਫਾਇਦਾ ਨਹੀਂ। ਜਦੋਂ ਪੈਲੀ ਹੈਗੀ ਆ ਤੇ ਫਿਰ ਕਹਿੰਨੇ ਆ, ਤਾਇਆ ਜੀ ਅੱਧੀ ਚਾਚੀ ਹੁਣਾਂ ਨੂੰ ਦੇ ਦਿਓ ਤੇ ਉਹਨਾਂ ਕੋਲ ਅਸੀਂ ਠੇਕਾ ਲੈ ਲਿਆ ਕਰਾਂਗੇ।
ਆਹੋ, ਤੇ ਹੋਰ ਜੇ ਤੁਸੀਂ ਵਾਹੁਣੀ ਹੈ ਸਾਰੀ ਤੇ ਤੁਸੀਂ ਅੱਧਾ ਠੇਕਾ ਦੇ ਦਿਓ ਸਾਨੂੰ, ਸਾਰੀ ਤਾਂ ਅਸੀਂ ਮੰਗਦੇ ਹੀ ਨਹੀਂ।
ਚਲੋ ਠੀਕ ਆ।
ਆਹੋ, ਤੇ ਚੱਲ ਮੈਨੂੰ ਦੇ ਪਾਣੀ ਪੂਣੀ ਤੇ ਰੋਟੀ ਰਾਟੀ ਦੇ, ਫਿਰ ਖਾ ਕੇ ਮੈਂ ਪੱਠੇ ਕੁਤਰ ਕੇ ਨਾ ਨਹਾ ਲਾਂ ਤੇ ਫਿਰ ਚੱਲਦੇ ਆ।
ਚੰਗਾ।